ਚੰਡੀਗੜ੍ਹ ਦੇ ਵਿੱਚ Haryana ਦੀ ਵਿਧਾਨ ਸਭਾ ਨੂੰ ਲੈ ਕੇ ਜੋ ਹੁਣ ਨਹੀਂ ਬਣੇਗੀ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਕਾਫੀ ਚਰਚਾ ਹੋਈ ਸੀ ਵੀ ਹਰਿਆਣੇ ਨੇ ਚੰਡੀਗੜ੍ਹ ਦੇ ਵਿੱਚ ਜਗ੍ਹਾ ਮੰਗੀ ਹੈ ਵਿਧਾਨ ਸਭਾ ਨੂੰ ਲੈ ਕੇ, ਪਰ ਪੰਚਕੂਲਾ ਨਾਲ ਲੱਗਦਾ, Haryana ਚੰਡੀਗੜ੍ਹ ਦੇ ਨਾਲ ਲੱਗਦਾ, ਤਾਂ ਪੰਜਾਬ ਦੇ ਲੀਡਰਾਂ ਵੱਲੋਂ ਕਿਹਾ ਗਿਆ ਸੀ ਆਪਣੀ ਜਗ੍ਹਾ ਦੇ ਵਿੱਚ ਵਿਧਾਨ ਸਭਾ ਬਣਾਉਣ, ਕਿਉਂ ਨਹੀਂ ਬਣਾਉਂਦੇ? ਪਰ ਹੁਣ ਜੋ ਗੱਲ ਨਿਕਲ ਕੇ ਸਾਹਮਣੇ ਆਈ ਹੈ ਵੀ ਚੰਡੀਗੜ੍ਹ ਦੇ ਵਿੱਚ ਹਰਿਆਣੇ ਦੀ ਵਿਧਾਨ ਸਭਾ ਨਹੀਂ ਬਣੇਗੀ ਜੀ।
ਕੁਲਵਿੰਦਰ ਜੀ, ਇਹ ਮੁੱਦਾ ਇੰਨੀ ਕੁ ਖਬਰ ਦੇ ਨਾਲ ਹੱਲ ਨਹੀਂ ਹੋਣਾ ਕਿ ਜੇ ਕੇਂਦਰੀ ਗ੍ਰਹਿ ਮੰਤਰਾਲੇ ਨੇ ਇਹ ਗੱਲ ਕਹਿ ਦਿੱਤੀ ਕਿ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਥਾਂ ਨਹੀਂ ਦਿੱਤੀ ਜਾਏਗੀ, ਇਹ ਮੁੱਦਾ ਇੱਥੇ ਖਤਮ ਹੁੰਦਾ ਨਹੀਂ ਲੱਗਦਾ, ਕਿਉਂਕਿ ਜੋ ਕੁਝ ਪਿਛਲੇ ਸਮਿਆਂ ਦੇ ਵਿੱਚ ਕੇਂਦਰ ਤੇ ਪੰਜਾਬ ਦੇ ਦਰਮਿਆਨ ਜਿਹੜੇ ਤੁਸੀਂ ਕਹਿ ਸਕਦੇ ਹੋ ਕਿ ਦਵੰਦ ਰਹੇ ਨੇ, ਵਿਵਾਦ ਰਹੇ ਨੇ, ਉਹਦੇ ਤੋਂ ਇਸ ਵਕਤ ਫਿਰ ਸ਼ੱਕ ਪ੍ਰਗਟ ਹੋ ਰਿਹਾ।
ਜੀ
ਜਿਵੇਂ ਪੰਜਾਬ ਯੂਨੀਵਰਸਿਟੀ ਬਾਰੇ ਵੀ ਸਾਡੀ ਲੀਡਰਸ਼ਿਪ ਨੇ ਇਹ ਸ਼ੱਕ ਪ੍ਰਗਟ ਕੀਤੇ ਆ, ਪੰਜਾਬ ਬਾਰੇ ਕੀਤੇ ਆ, ਬੀਬੀਐਮਬੀ ਬਾਰੇ ਕੀਤੇ ਆ, ਐਸ ਵਾਈ ਐਲ। ਤੁਸੀਂ ਦੇਖੋ ਰੀਸੈਂਟਲੀ ਕੀ ਹੋਇਆ ਕਿ ਐਸ ਵਾਈ ਐਲ ਦੇ ਉੱਤੇ ਸੁਪਰੀਮ ਕੋਰਟ ਨੇ ਤਾਂ ਇਹ ਕਿਹਾ ਹੋਇਆ ਸੀ ਕਿ ਕੇਂਦਰ ਸਰਕਾਰ ਦੋਵਾਂ ਰਾਜਾਂ 'ਚ ਬੈਠ ਕੇ ਮਸਲਾ ਹੱਲ ਕਰਵਾਏ ਪਾਣੀ ਦਾ, ਔਰ ਕੇਂਦਰ ਨੇ ਹੱਥ ਪਿੱਛੇ ਖਿੱਚ ਲਏ। ਸੋ ਕੇਂਦਰ, ਇਹਦੇ ਪਿੱਛੇ ਬਹੁਤ ਸਾਰੀ ਰਾਜਨੀਤੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਆਉਣ ਵਾਲੇ ਸਾਲ ਦੇ ਵਿੱਚ ਇਲੈਕਸ਼ਨ ਦੀ ਤਿਆਰੀ ਕਰਨ ਜਾ ਰਿਹਾ, ਵਿਧਾਨ ਸਭਾ ਦੀਆਂ ਆਮ ਚੋਣਾਂ ਦੀ, ਔਰ ਉਸ ਵਕਤ ਚਾਰ ਰਾਜਾਂ ਦੀਆਂ ਹੋਰ ਚੋਣਾਂ ਹੋਣੀਆਂ ਨੇ ਜਾ ਕੇ ਸਤਾਈ ਦੇ ਵਿੱਚ, ਜਿਹਦੇ ਵਿੱਚ ਯੂਪੀ ਸਭ ਤੋਂ ਵੱਡਾ ਹੈ, ਫਿਰ ਤੇਲੰਗਾਨਾ ਹੈ, ਇਸੇ ਤਰ੍ਹਾਂ ਆਪਣਾ ਮਨੀਪੁਰ ਹੈ, ਉਧਰ ਜਿਹੜੀ ਮਨੀਪੁਰ ਦੇ ਵਿੱਚ ਬੜੀ ਵੱਡੀ ਟੈਨਸ਼ਨ ਰਹੀ ਹੈ। ਸੋ ਸਰ ਕੇਂਦਰ ਸਰਕਾਰ ਬੜੇ ਢੰਗ ਨਾਲ ਸੋਚਦੀ ਹੈ। ਇਹ ਫੈਸਲਾ ਆ ਜਾਣਾ ਗ੍ਰਹਿ ਮੰਤਰਾਲੇ ਵੱਲੋਂ, ਇਹ ਸੂਤਰਾਂ ਦੇ ਹਵਾਲਿਆਂ ਨਾਲ ਹੀ ਪਤਾ ਲੱਗਿਆ, ਹਾਲੇ ਕੋਈ ਨੋਟੀਫਿਕੇਸ਼ਨ ਤਾਂ ਨਹੀਂ ਹੋਈ ਇਸ ਕਿਸਮ ਦੀ, ਜਾਂ ਜਿਹੜਾ ਉਹ ਕਹਿੰਦੇ ਵੀ ਸਿੱਧਾ ਸਿੱਧਾ ਕਹਿ ਦਿੱਤਾ ਹੋਵੇ ਹਰਿਆਣੇ ਨੂੰ ਕਿ ਤੁਹਾਨੂੰ ਅਸੀਂ ਥਾਂ ਨਹੀਂ ਦੇਣੀ। ਔਰ ਤੁਹਾਨੂੰ ਯਾਦ ਹੋਣਾ ਕਿ ਕੇਂਦਰ ਸਰਕਾਰ ਨੇ ਤੇ ਹਰਿਆਣੇ ਦੇ ਉੱਤੇ ਦਬਾਅ ਹੀ ਪਾ ਦਿੱਤਾ ਸੀ ਉਦੋਂ ਕਿ ਜੀ ਹਰਿਆਣੇ ਵਾਸਤੇ ਵੱਖਰੀ ਰਾਜਧਾਨੀ ਦਿਓ, ਵੱਖਰਾ ਜਿਹੜਾ ਵਿਧਾਨ ਸਭਾ ਬਣਾਓ, ਔਰ ਵਿਧਾਨ ਸਭਾ ਰੇਲਵੇ I T point ਦੇ ਉੱਤੇ ਜਾ ਕੇ ਉਹਨਾਂ ਨੇ ਦਸ ਕਿੱਲੇ ਜ਼ਮੀਨ ਦਿੱਤੀ ਸੀ, ਔਰ ਉਹਦੇ ਬਦਲੇ 'ਚ ਹਰਿਆਣੇ ਨੇ ਬਾਰਾਂ ਕਿੱਲੇ ਜ਼ਮੀਨ ਪੰਚਕੂਲੇ 'ਚ ਦਿੱਤੀ, ਜਿਹਦੇ ਉੱਤੇ ਬਾਅਦ ਦੇ ਵਿੱਚ ਪ੍ਰਸ਼ਾਸਨ ਨੇ ਕਿਹਾ ਕਿ ਉੱਥੇ ਤਾਂ ਡਿਵੈਲਪਮੈਂਟ ਹੀ ਨਹੀਂ ਹੋ ਸਕਦੀ, ਐਨਵਾਇਰਮੈਂਟ ਹੈਜ਼ਰਡ ਕਰਕੇ ਉਸ ਏਰੀਏ 'ਚ ਡਿਵੈਲਪਮੈਂਟ ਨਹੀਂ ਹੋ ਸਕਦੀ। ਸੋ ਇਹ ਮੁੱਦੇ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ, ਚੰਡੀਗੜ੍ਹ ਦਾ ਮੁੱਦਾ, ਵਿਧਾਨ ਸਭਾ ਦਾ ਮੁੱਦਾ, ਉਸ ਵਕਤ ਤੇ ਮਾਨ ਸਾਹਿਬ ਵੀ ਇਹ ਗੱਲ ਕਹਿ ਕੇ ਫਸ ਗਏ ਸੀ ਵੀ ਸਾਨੂੰ ਵੀ ਦਿਓ ਫਿਰ ਵਿਧਾਨ ਸਭਾ ਵਾਸਤੇ ਥਾਂ, ਜਦੋਂ ਕਿ ਸਾਨੂੰ ਤੇ ਵਿਧਾਨ ਸਭਾ ਵਾਸਤੇ ਥਾਂ ਮੰਗਣੀ ਨਹੀਂ ਚਾਹੀਦੀ, ਚੰਡੀਗੜ੍ਹ ਹੀ ਸਾਡਾ, ਪੰਜਾਬ ਵਾਲੇ ਕਹਿੰਦੇ ਆ ਚੰਡੀਗੜ੍ਹ ਹੀ ਸਾਡਾ, ਹਰਿਆਣੇ ਨੂੰ ਕੋਈ ਤੁਸੀਂ ਬਾਹਰ ਜਾ ਕੇ ਦਿਓ। ਚੰਡੀਗੜ੍ਹ ਤੇ ਸਾਰਾ ਪੰਜਾਬ ਉਜਾੜ ਕੇ ਤੁਸੀਂ ਇੱਥੋਂ ਦੇ ਪਿੰਡ ਉਜਾੜ ਕੇ ਉਹਨਾਂ ਨੂੰ ਵਿਚਾਰਿਆਂ ਨੂੰ, ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਜ਼ਮੀਨਾਂ ਵੀ ਨਹੀਂ ਜੁੜੀਆਂ, ਕਿਉਂਕਿ ਪੈਸੇ ਥੋੜ੍ਹੇ ਥੋੜ੍ਹੇ ਮਿਲੇ ਆ, ਖਰਚੇ ਜਾਂਦੇ ਆ। ਸੋ ਇਹ ਮੁੱਦਾ ਕਿ Haryana ਹੁਣ ਚੰਡੀਗੜ੍ਹ ਦੇ ਵਿੱਚ ਆਪਣੀ ਵਿਧਾਨ ਸਭਾ ਨਹੀਂ ਬਣਾ ਸਕੇਗਾ, ਇਹ ਕੋਈ ਇਹ ਨਾ ਸਮਝਿਆ ਜਾਵੇ ਕਿ ਇਹ ਫਾਈਨਲ ਹੋ ਗਿਆ। ਕੇਂਦਰ ਸਰਕਾਰ ਕਈ ਵਾਰੀ ਆਪਣੇ ਯੂ ਟਰਨ ਲੈਂਦੀ ਹੈ। ਆ ਤੁਸੀਂ ਦੇਖਿਆ ਹੋਣਾ ਹੁਣ ਇਹ ਪੰਜਾਬ ਯੂਨੀਵਰਸਿਟੀ ਦੇ ਲਈ ਨੋਟੀਫਿਕੇਸ਼ਨ ਕਰ ਦਿੱਤਾ ਉੱਥੇ ਕਿ ਉੱਥੇ ਸੈਨੇਟ ਦੀਆਂ ਚੋਣਾਂ ਨਹੀਂ ਹੋਣਗੀਆਂ, ਤੇ ਫਿਰ ਨਾਲ ਦੀ ਨਾਲ ਵਾਪਸ ਲੈ ਲਿਆ। ਹਾਲਾਂਕਿ ਇੰਪ੍ਰੈਸ਼ਨ ਤੇ ਇਹ ਦਿੱਤਾ ਜਾ ਰਿਹਾ, ਹੁਣ ਚੋਣਾਂ ਦਾ ਵੀ ਐਲਾਨ ਕਰ ਦਿੱਤਾ ਸਤੰਬਰ ਦੇ ਵਿੱਚ ਸੈਨੇਟ ਦੀਆਂ ਕਿ ਠੀਕ ਹੈ ਸੈਨੇਟ ਦੀਆਂ ਚੋਣਾਂ ਹੋਣਗੀਆਂ, ਜਦੋਂ ਬਹੁਤ ਵੱਡਾ ਪ੍ਰੈਸ਼ਰ ਪਿਆ। ਇੰਪ੍ਰੈਸ਼ਨ ਜਿਹੜਾ ਪੰਜਾਬ ਯੂਨੀਵਰਸਿਟੀ ਤੋਂ ਇਹ ਆਇਆ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਜਿਹੜਾ ਕੇਂਦਰ ਨੇ ਇੱਕ ਖਰੜਾ ਭੇਜਿਆ ਸੀ ਪੰਜਾਬ ਯੂਨੀਵਰਸਿਟੀ ਦਾ, ਉਹਦੇ ਉੱਤੇ ਭਾਰਤੀ ਜਨਤਾ ਪਾਰਟੀ ਨੇ ਵਿਰੋਧ ਪ੍ਰਗਟ ਕੀਤਾ ਕਿ ਨਹੀਂ, ਇੰਜ ਨਹੀਂ ਹੋਣਾ ਚਾਹੀਦਾ, ਤੇ ਇਸ ਕਰਕੇ ਕੇਂਦਰ ਨੇ ਹੱਥ ਖਿੱਚ ਲਏ। ਇਹ ਮੈਂ ਪੜ੍ਹਦਾ ਸੀਗਾ ਸੰਜੇ ਬਾਰੂ ਹੋਣਾ ਦੀ ਕਿਤਾਬ accidental prime minister doctor Manmohan Singh.
ਜੀ
ਉਹ ਪੜ੍ਹਦੇ ਪੜ੍ਹਦੇ ਨਾ ਕਿਤੇ ਉਹ ਸੰਜੇ ਬਾਰੂ ਹੋਣੀ ਜ਼ਿਕਰ ਕਰਦੇ ਆ ਉਸ ਦੇ ਵਿੱਚ ਕਿ ਅਸੀਂ ਕਈ ਵਾਰ ਕੁਝ ਖਬਰਾਂ ਨੂੰ ਟੈਸਟ ਕਰਨ ਵਾਸਤੇ ਆਪ ਅਖਬਾਰਾਂ ਦੇ ਜਿਹੜੇ ਕੁਝ ਖਾਸ ਬੰਦੇ ਐਡੀਟਰਸ ਹੁੰਦੇ, ਕਿਉਂਕਿ ਉਹਨਾਂ ਨਾਲ ਐਡੀਟਰਸ ਹੀ ਜੁੜਦੇ ਆ ਜਿਹੜੇ ਪ੍ਰਾਈਮ ਮਿਨਿਸਟਰ ਦੇ ਐਡਵਾਈਜ਼ਰ ਹੁੰਦੇ ਆ, ਤਾਂ ਕਹਿੰਦੇ ਅਸੀਂ ਆਪ ਖਬਰਾਂ ਉਹਨਾਂ ਨੂੰ ਦਿੰਦੇ ਸੀ ਵੀ ਆਹ ਖਬਰ ਲਵਾਓ, ਤੇ ਉਹ ਟੈਸਟ ਹੋ ਜਾਂਦਾ ਸੀ ਕਿ ਉਹਦੇ ਉੱਤੇ ਲੋਕਾਂ ਦਾ, ਐਨਾਲਿਸਟ ਦਾ, ਪੋਲੀਟੀਸ਼ੀਅਨਸ ਦਾ, ਐਕਸਪਰਟਸ ਦਾ ਕੀ ਜਿਹੜਾ ਉਹ ਪ੍ਰਤੀਕਰਮ। ਤੋ ਇਹ ਵੀ ਮੈਨੂੰ ਇਸੇ ਕਿਸਮ ਦੀ ਲੱਗਦੀ ਹੈ ਖਬਰ, ਕਿਉਂਕਿ ਚੰਡੀਗੜ੍ਹ ਦਾ ਮੁੱਦਾ ਹੈ, ਬਹੁਤ ਸੀਰੀਅਸ ਮੁੱਦਾ ਹੈ, ਔਰ ਇਹ ਮੈਸੇਜ ਜ਼ਰੂਰ ਜਾ ਚੁੱਕਿਆ ਹੋਇਆ ਕਿ ਚੰਡੀਗੜ੍ਹ ਦੇ ਮੁੱਦੇ ਨੂੰ ਅਗਰ ਕੇਂਦਰ ਸਰਕਾਰ ਛੇੜੇਗੀ ਤਾਂ ਫਿਰ ਉਹ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਜਾਣ ਵੇਲੇ ਬਹੁਤ ਵੱਡਾ ਵਿਰੋਧ ਕਰਨਾ ਪਏਗਾ, ਕਿਉਂਕਿ ਬਲਵਿੰਦਰ ਜੀ ਹਾਲੇ ਤੱਕ ਜਿਹੜਾ ਕਿਸਾਨ ਅੰਦੋਲਨ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਵਾਅਦਾ ਕੀਤਾ ਸੀ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਉਹ ਵਾਅਦਾ ਵਫਾ ਨਹੀਂ ਹੋਇਆ।
ਜੀ ਜੀ
ਉਹਦਾ ਇੱਕ ਵੀ ਨੁਕਤਾ, ਜਿਸ ਹਿਸਾਬ ਨਾਲ ਰਾਜੀਵ ਗਾਂਧੀ ਲੌਂਗੋਵਾਲ ਅਕੋਰਡ ਹੋਇਆ ਸੀ ਉੱਨੀ ਸੌ ਪਚਾਸੀ ਦੇ ਵਿੱਚ, ਉਹਦਾ ਇੱਕ ਵੀ ਵਾਅਦਾ ਵਫਾ ਨਹੀਂ ਹੋਇਆ, ਔਰ ਇਹਦੇ ਲਈ ਕਾਂਗਰਸ ਦੇ ਉੱਤੇ ਸਵਾਲ ਉੱਠਦੇ ਆ। ਉਸੇ ਤਰ੍ਹਾਂ ਦੇ ਸਵਾਲ ਇਸ ਵਕਤ ਨਰਿੰਦਰ ਮੋਦੀ ਜੀ ਦੇ ਉੱਤੇ ਉੱਠਦੇ ਆ, ਭਾਜਪਾ ਦੇ ਉੱਤੇ ਉੱਠਦੇ ਆ ਕਿ ਉਸ ਅੰਦੋਲਨ ਦੇ ਵਿੱਚ ਵਾਅਦਾ ਕਰਨ ਤੋਂ ਬਾਅਦ ਕਿਉਂ ਹੁਣ ਤੱਕ ਐਮ ਐਸ ਪੀ ਦੇ ਉੱਤੇ ਕਮੇਟੀ ਜਿਹੜੀ ਆ ਉਹ ਨਹੀਂ ਬਣਾਈ। ਔਰ ਦੂਸਰੀ ਗੱਲ ਇਹ ਆ ਕਿ ਕਿਉਂ ਵਾਰ-ਵਾਰ ਕੇਂਦਰ ਸਰਕਾਰ ਨੂੰ ਪਤਾ ਹੈ ਜਦੋਂ ਇਸ ਗੱਲ ਦਾ ਕਿ ਚੰਡੀਗੜ੍ਹ ਦਾ ਮੁੱਦਾ ਇੰਨੀ ਛੇਤੀ ਹੱਲ ਨਹੀਂ ਹੋਣਾ, ਫੇਰ ਉਹ ਕਿਉਂ ਛੇੜਦੇ ਆ?
ਜੀ
ਇਹ ਸਵਾਲ ਬੜੇ ਵੱਡੇ ਉੱਠਦੇ ਆ। ਔਰ ਇਹਦੇ ਵਿੱਚ ਬੜੀ ਸਪਸ਼ਟ ਜੀ ਗੱਲ ਆ, ਇਹ ਜਿਹੜੀ ਖਬਰ ਅੱਜ ਅਖਬਾਰ 'ਚ ਸੂਤਰਾਂ ਦੇ ਹਵਾਲਿਆਂ ਨਾਲ ਹੀ ਆਈ ਆ, ਜਿਹੜਾ ਉਹ ਕੋਈ ਨੋਟੀਫਿਕੇਸ਼ਨ ਜਾਂ ਗਵਰਨਮੈਂਟ ਵੱਲੋਂ ਅਧਿਕਾਰਤ ਤੌਰ ਤੇ ਬਿਆਨ ਨਾ ਆਉਣਾ, ਇਹ ਸਪਸ਼ਟ ਕਰਦਾ ਕਿ ਸਰਕਾਰ ਹਾਲੇ ਪਾਣੀਆਂ ਨੂੰ ਮਾਪਦੀ ਪਈ ਆ ਕਿ ਕਿੰਨੇ ਕੁ ਡੂੰਘੇ ਆ।
ਕਿਉਂਕਿ ਬੀਜੇਪੀ ਨੇ ਜਿਹੜਾ ਉਹ ਇਹ ਕਹਿ ਦਿੱਤਾ ਕਿ ਅਸੀਂ ਇਕੱਲੇ ਚੋਣ ਲੜਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ, ਤੇ ਜੇਕਰ ਇਸ ਤਰ੍ਹਾਂ ਦੇ ਫੈਸਲੇ, ਜੇ ਇਹਨਾਂ ਫੈਸਲਿਆਂ ਦੇ ਵਿੱਚੋਂ ਕੋਈ ਫੈਸਲਾ ਲਾਗੂ ਹੀ ਨਹੀਂ ਹੋਣਾ ਔਰ ਨਵਾਂ ਕੋਈ ਨਾ ਕੋਈ ਤੁਸੀਂ ਟਿੰਡ ਦੇ ਵਿੱਚ, ਉਹ ਕਹਿੰਦੇ ਨਾ ਟਿੰਡ ਵਿੱਚ ਕਾਨਾ ਪਾਈ ਰੱਖਣਾ ਤੇ ਧੁਖਦਾ ਰੱਖਣਾ ਤੁਸੀਂ, ਹਾਂਜੀ, ਅੱਗ ਨੂੰ ਧੁਖਦਾ ਰੱਖਣਾ ਤੁਸੀਂ ਤੇ ਚਾਹੁੰਦੇ ਹੋ ਵੀ ਬਾਲ ਲਈਏ, ਤਾਂ ਇਹ ਫਿਰ ਬੀਜੇਪੀ ਲਈ ਬੜਾ ਵੱਡਾ ਮੁਸ਼ਕਲ ਹੋ ਜਾਏਗਾ। ਬੀਜੇਪੀ ਦੇ ਸਾਰੇ ਲੀਡਰ ਪੰਜਾਬ ਦੇ ਉਹ ਇਹ ਗੱਲ ਦੀ ਹਾਮੀ ਭਰਦੇ ਆ ਕਿ ਉਹ ਪੰਜਾਬ ਦੇ ਨਾਲ ਖੜਦੇ ਆ। ਜੇ ਉਹ ਪੰਜਾਬ ਦੇ ਨਾਲ ਖੜਦੇ ਆ ਤੇ ਉਹ ਦਿਸਣਾ ਵੀ ਚਾਹੀਦਾ ਫਿਰ ਨਾ, ਕਿਉਂਕਿ ਪੰਜਾਬ ਦੇ ਜਿੰਨੇ ਵੀ ਮੁੱਦਿਆਂ ਦੇ ਉੱਤੇ ਬੀਜੇਪੀ ਜਿਹੜੀ ਉਹ ਖੁੱਲ੍ਹ ਕੇ ਸਪਸ਼ਟ ਜਿਹੜੀ ਆ ਨਹੀਂ ਕਰਦੀ। ਹਾਲਾਂਕਿ ਉਹ ਇਹ ਜ਼ਰੂਰ ਕਹਿੰਦੇ ਆ ਕਿ ਅਸੀਂ ਪੰਜਾਬ ਦੇ ਨਾਲ ਆ, ਮੁੱਦਿਆਂ ਦੇ ਨਾਲ ਆ। ਕਿਉਂ ਨਹੀਂ ਖੁੱਲ੍ਹ ਕੇ ਕਹਿੰਦੇ ਕਿ ਹਾਂਜੀ ਚੰਡੀਗੜ੍ਹ ਅਸੀਂ ਨਹੀਂ ਦੇਣਾ? ਬੀਜੇਪੀ ਪੰਜਾਬ ਕਵੇ ਕਿ ਅਸੀਂ ਚੰਡੀਗੜ੍ਹ ਹਰਿਆਣੇ ਨੂੰ ਨਹੀਂ ਦੇਣਾ, ਕਿਉਂਕਿ ਹਰਿਆਣੇ ਦੀ ਰਾਜਧਾਨੀ ਵੱਖਰੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਪ੍ਰੈਸੀਡੈਂਟ ਹੈ, ਇਹ ਇੱਕ ਰਵਾਇਤ ਹੈ ਕਿ ਜਿੰਨੇ ਵੀ ਰਾਜ ਹੁਣ ਤੱਕ ਬਣੇ ਆ ਉਹਨਾਂ ਨੇ ਆਪਣੀ ਰਾਜਧਾਨੀ ਜਿਹੜੀ ਹੈ ਉਹ ਵੱਖਰੀ ਬਣਾਈ ਹੈ, ਪਹਿਲੀ ਗੱਲ। ਔਰ ਇੱਕ ਜਿਹੜੀ ਰਵਾਇਤ ਤੇਲੰਗਾਨਾ ਦੇ ਮਾਮਲੇ 'ਚ ਹੋਈ ਹੈ ਕਿ ਆਂਧਰਾ ਪ੍ਰਦੇਸ਼ ਰਾਜਧਾਨੀ ਸੀ, ਮਾਫ ਕਰਨਾ, ਹੈਦਰਾਬਾਦ ਰਾਜਧਾਨੀ ਸੀ ਆਂਧਰਾ ਪ੍ਰਦੇਸ਼, ਔਰ ਜਦੋਂ ਤੇਲੰਗਾਨਾ ਬਣਿਆ ਤਾਂ ਉਹ ਰਾਜਧਾਨੀ ਉਹਨੂੰ ਦਿੱਤੀ ਗਈ ਹੈ। ਤੇਲੰਗਾਨਾ ਕੋਲੇ ਰਹੇਗੀ ਹੈਦਰਾਬਾਦ ਔਰ ਆਂਧਰਾ ਪ੍ਰਦੇਸ਼ ਅਮਰਾਵਤੀ ਆਪਣੀ ਵੱਡੀ ਰਾਜਧਾਨੀ, ਬਹੁਤ ਪੈਸਾ ਜਿਹੜਾ ਉਹ ਕੇਂਦਰ ਸਰਕਾਰ ਵੀ ਦੇ ਰਹੀ ਆ, ਉੱਥੇ ਬਣਾਏਗਾ। ਤੇ ਕਿਉਂ ਪੰਜਾਬ ਨੂੰ ਵਿਰਵਾ ਰੱਖਿਆ ਗਿਆ? ਉਸ ਵਕਤ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਐਗਰੀਮੈਂਟ ਬਣਾਇਆ ਗਿਆ, ਜਿਹੜਾ ਬਿੱਲ ਪਾਸ ਹੋਇਆ, ਉਹਦੇ ਵਿੱਚ ਜਿੰਨੀਆਂ ਵੀ ਧਾਰਾਵਾਂ ਨੇ ਉਹਨਾਂ ਦੇ ਵਿੱਚ ਸਭ ਤੋਂ ਖਤਰਨਾਕ ਪਾਣੀ ਵਾਲੀ ਤੇ ਚੰਡੀਗੜ੍ਹ ਵਾਲੀ ਤੇ ਪੰਜਾਬੀ ਬੋਲ ਦੇ ਮੁੱਦਿਆਂ ਨੂੰ ਰੱਖਿਆ ਗਿਆ। ਕਿਉਂ ਜਾਣ ਕੇ ਉਹ ਇੱਥੋਂ ਸ਼ੱਕ ਪ੍ਰਗਟ ਹੁੰਦਾ ਹੈ ਕਿ ਚਾਹੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਜਿਵੇਂ ਉਹਨੇ ਕਿਸਾਨਾਂ ਦਾ ਅੰਦੋਲਨ ਵੇਲੇ ਵਾਅਦਾ ਕਰਕੇ ਤੇ ਉਹ ਲਮਕਾ ਛੱਡਿਆ ਕਿ ਊਠ ਦੇ ਊਠ ਦਾ ਬੁੱਲ ਕਦੋਂ ਡਿੱਗੇਗਾ ਵੇਖਦੇ ਰਹਿਣ ਪੰਜਾਬ ਵਾਲੇ। ਇਸੇ ਤਰ੍ਹਾਂ ਰੀਆਰਗੇਨਾਈਜੇਸ਼ਨ ਐਕਟ ਸੀ ਜਿਹੜਾ, ਉਹਦੇ ਅੰਡਰ ਜਿਹੜੇ ਮੁੱਦੇ ਪੈਂਡਿੰਗ ਰੱਖ ਲਏ, ਉਹਦੇ ਤੋਂ ਇਹ ਲੱਗਦਾ ਕਿ ਦੋਨੋਂ ਹੀ ਪਾਰਟੀਆਂ ਜਿਹੜੀਆਂ ਨੇ ਇਹ ਪੰਜਾਬ ਨੂੰ ਇੱਕ ਇਸ ਤਰ੍ਹਾਂ ਦਾ ਪਰੌਂਠਾ ਵੇਖਦੀਆਂ ਨੇ ਕਿ ਇਹਨੂੰ ਜਦੋਂ ਮਰਜ਼ੀ ਤਲ ਲਓ, ਪਕਾ ਕੇ ਰੱਖੋ ਇਹਨੂੰ, ਕੱਚਾ ਕੱਚਾ ਰੱਖੋ ਤੇ ਜਦੋਂ ਲੋੜ ਹੋਵੇ ਇਹਦੇ ਉੱਤੇ ਤੇਲ ਪਾਇਆ, ਤਵਾ ਗਰਮ ਕੀਤਾ ਤੇ ਧੁਖਾ ਕੇ ਤੇ ਪਰੌਂਠਾ ਜਿਹੜਾ ਉਹ ਲੋਕਾਂ ਨੂੰ ਵਿਖਾ ਦਿੱਤਾ ਵੀ ਵਾਹ ਵਾਹ।
ਜੀ
ਇਹ ਮਾੜੀ ਗੱਲ ਆ, ਇਹਦੇ ਇਹਨੂੰ ਇਸ ਢੰਗ ਨਹੀਂ ਇਸ ਮੁੱਦੇ ਨੂੰ ਨਿਬੇੜਨਾ ਪੈਣਾ। ਪੰਜਾਬ ਬਾਰਡਰ ਸਟੇਟ ਹੈ, ਬਾਰਡਰ ਸਟੇਟ ਹੋਣ ਕਰਕੇ ਇਹ ਹਮੇਸ਼ਾ ਹਿੰਦੁਸਤਾਨ ਦੀ ਜਦੋਂ ਵੀ ਕੋਈ ਵੀ ਲੋੜ ਪਈ ਹੈ, ਉਹ ਚਾਹੇ ਪੈਂਹਠ ਦੀ ਜੰਗ ਹੋਵੇ, ਚਾਹੇ ਉਹ ਇਕਹੱਤਰ ਵਾਲੀ ਹੋਵੇ ਤੇ ਚਾਹੇ ਕਾਰਗਿਲ ਹੋਵੇ ਤੇ ਚਾਹੇ ਹੁਣ ਆਪਰੇਸ਼ਨ ਸਿੰਦੂਰ ਹੋਵੇ, ਪੰਜਾਬ ਦੇ ਤੁਸੀਂ ਵੇਖਿਆ ਪੰਜਾਬ ਦਾ ਇੱਕ ਛੋਟਾ ਜਿਹਾ ਬੱਚਾ ਆਰਮੀ ਵਾਲਿਆਂ ਨੇ ਉਹਨੂੰ ਸਨਮਾਨਿਤ ਕੀਤਾ, ਕਿਉਂਕਿ ਉਹ ਕਹਿੰਦੇ ਉਹ ਕਹਿੰਦਾ ਸੀ ਮੈਂ ਫੌਜੀਆਂ ਨੂੰ ਜਿਹੜਾ ਉਹ ਲੱਸੀ ਦੇ ਕੇ ਆਉਣੀ ਆ, ਦੁੱਧ ਦੇ ਕੇ ਆਉਣਾ, ਸਾਗ ਦੇ ਕੇ ਆਉਣਾ। ਮਤਲਬ ਇੰਨਾ ਜੋਸ਼ ਹੈ ਜਦੋਂ ਪੰਜਾਬ ਤੇ ਪੰਜਾਬ ਵਾਲਿਆਂ ਨੂੰ ਪਤਾ ਲੱਗਦਾ ਕਿ ਦੇਸ਼ ਤੇ ਖਤਰਾ ਹੈ, ਤਾਂ ਇਹ ਫਿਰ ਛਾਤੀਆਂ ਡਾਹ ਕੇ ਖੜ ਜਾਂਦੇ ਆ। ਇਹ ਫਿਰ ਇਹ ਨਹੀਂ ਕਹਿੰਦੇ ਵੀ ਸਾਡਾ ਚੰਡੀਗੜ੍ਹ ਦਾ ਮੁੱਦਾ ਨਹੀਂ ਹਾਸਲ ਕੀਤਾ, ਸਾਡਾ ਪਾਣੀ ਲੈ ਗਏ ਖਿੱਚ ਕੇ, ਸਾਡੀ ਯੂਨੀਵਰਸਿਟੀ ਲੈ ਕੇ ਜਾ ਰਹੇ ਆ, ਸਾਡੇ ਕਿਸਾਨਾਂ ਵੇਲੇ ਸਾਡੇ ਨਾਲ ਧੋਖਾ ਕੀਤਾ ਸੀ। ਨਾ, ਇਹ ਇਤਿਹਾਸ ਹੈ। ਤੁਸੀਂ ਚਾਹੇ ਆਜ਼ਾਦੀ ਦਾ ਇਤਿਹਾਸ ਕੱਢ ਕੇ ਵੇਖ ਲਵੋ, ਕਾਲੇ ਪਾਣੀਆਂ ਦੇ ਵਿੱਚ ਜਿਹੜੀ ਲਿਸਟ ਲੱਗੀ ਹੋਈ ਹੈ ਆਜ਼ਾਦੀ ਸੰਗਰਾਮੀਆਂ ਦੀ, ਉਹਦੇ ਵਿੱਚ ਅੱਸੀ ਪ੍ਰਤੀਸ਼ਤ ਤੋਂ ਵੱਧ ਪੰਜਾਬੀ ਹੈ। ਔਰ ਜਿਹੜੇ ਲੋਕ, ਮੈਂ ਇੱਥੇ ਇਹ ਨਹੀਂ ਕਹਿੰਦਾ ਸਿੱਖ, ਕਿਉਂਕਿ ਇਹ ਮਸਲਾ ਸਿੱਖ ਹਿੰਦੂ ਵਾਲਾ ਨਹੀਂ, ਅਸੀਂ ਪੰਜਾਬ ਦੀ ਗੱਲ ਕਰਦੇ ਪਏ ਹਾਂ ਤੇ ਪੰਜਾਬ ਸਾਰਿਆਂ ਦਾ। ਤੇ ਜਦੋਂ ਮੁੱਦਾ ਆਉਂਦਾ ਖੁਰਾਕ ਦਾ, ਪਾਰਟੀਸ਼ਨ ਤੋਂ ਬਾਅਦ ਜਦੋਂ ਲੋੜ ਪਈ ਸੀ ਸਾਨੂੰ, ਅਮਰੀਕਾ ਨੇ ਅੱਖਾਂ ਵਿਖਾ ਦਿੱਤੀਆਂ ਸੀ ਸਾਨੂੰ, ਔਰ ਉਸ ਵਿੱਚ ਪੰਜਾਬ ਨੇ ਛਾਤੀਆਂ ਡਾਹ ਕੇ ਆਪਣੇ ਖੂਨ ਨੂੰ ਪਾਣੀ ਵਾਂਗੂ ਵਾਹ ਕੇ ਤੇ ਕਣਕ ਪੈਦਾ ਕਰਨੀ ਸ਼ੁਰੂ ਕੀਤੀ ਸੀ, ਝੋਨਾ ਪੈਦਾ ਸ਼ੁਰੂ ਕੀਤਾ ਸੀ। ਔਰ ਅਸੀਂ ਵਿਦੇਸ਼ਾਂ ਤੋਂ ਕਣਕ ਜਿਹੜੀ ਮੰਗਵਾਉਂਦੇ ਸੀ ਉਹਦੇ ਤੋਂ ਅਸੀਂ ਮੁਕਤ ਹੋਏ ਔਰ ਜਿਹੜੇ ਆ ਉਹ ਬਿਲਕੁਲ ਆਤਮ ਨਿਰਭਰ ਹੋ ਗਏ। ਹੁਣ ਵੀ ਪੰਜਾਬ ਕਿਉਂਕਿ ਬਾਰਡਰ ਸਟੇਟ ਹੈ, ਇੱਥੇ ਖਤਰਾ ਰਹਿੰਦਾ ਸਰਹੱਦਾਂ ਨੂੰ। ਨੰਬਰ ਦੋ, ਇੱਥੇ ਨਸ਼ਾ ਤੁਸੀਂ ਦੇਖਦੇ ਹੋ ਕਿ ਅਫਗਾਨਿਸਤਾਨ ਤੋਂ ਚੱਲਦਾ ਵਾਇਆ ਪਾਕਿਸਤਾਨ ਸਾਡੇ ਕੋਲੇ ਪਹੁੰਚ ਰਿਹਾ ਔਰ ਸਾਡਾ ਨੌਜਵਾਨ ਕਿੰਨੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਰੋਜ਼ ਇੱਕ ਦੋ ਜਿਹੜੀਆਂ ਖਬਰਾਂ ਆਉਂਦੀਆਂ ਨੇ ਕਿ ਜਿਹੜੇ ਨੌਜਵਾਨ ਹੈ ਓਵਰਡੋਜ਼ ਨਾਲ ਮਰ ਗਏ। ਭਾਈ ਇਸ ਸਟੇਟ ਦਾ ਜੇ ਤੁਸੀਂ ਵਿਸ਼ੇਸ਼ ਤੌਰ ਤੇ ਧਿਆਨ ਨਹੀਂ ਰੱਖੋਗੇ ਤਾਂ ਫਿਰ ਇਹੋ ਜਿਹੀਆਂ ਘਟਨਾਵਾਂ ਤਾਂ ਹੋਣਗੀਆਂ ਹੀ। ਬੰਬ ਵੀ ਇੱਥੇ ਆ ਰਹੇ ਨੇ, ਤੁਸੀਂ ਦੇਖਿਆ ਕਿ ਕਿੰਨੇ ਵਾਰੀ ਹਮਲੇ ਹੋ ਚੁੱਕੇ ਆ, ਥਾਣਿਆਂ ਦੇ ਉੱਤੇ ਹਮਲੇ ਹੋ ਚੁੱਕੇ ਆ, ਔਰ ਵਿਦੇਸ਼ਾਂ 'ਚ ਬੈਠੇ ਕੁਝ ਲੋਕ ਜਿਹੜੇ ਆ ਇੱਥੇ ਹਰ ਤੀਜੇ ਦਿਨ ਜਦੋਂ ਕੋਈ ਨਾ ਕੋਈ ਵੱਡਾ ਸਮਾਗਮ ਹੋਣਾ ਹੁੰਦਾ ਜਾਂ ਰਾਸ਼ਟਰੀ ਦਿਨ ਹੁੰਦਾ ਤਾਂ ਉਹ ਕਦੇ ਸਕੂਲਾਂ ਦੀਆਂ ਕੰਧਾਂ ਤੇ, ਕਦੇ ਸੈਕਟਰੀਏਟ ਦੀ ਕੰਧ ਤੇ, ਜਾਂ ਜਿੱਥੇ ਮੌਕਾ ਮਿਲਦਾ ਉੱਥੇ ਉਹ ਖਾਲਿਸਤਾਨ ਦੇ ਨਾਅਰੇ ਲਿਖ ਦਿੰਦੇ ਆ। ਉਹਦੇ ਨਾਲ ਮਾਹੌਲ ਇੱਥੋਂ ਦੀ ਜਨਤਾ ਨੂੰ, ਇੱਥੋਂ ਦੇ ਲੋਕ ਜਿਹੜੇ ਆ ਸ਼ਰਾਰਤੀ, ਉਹਨਾਂ ਨੂੰ ਮੌਕਾ ਮਿਲ ਜਾਂਦਾ। ਤੋ ਪੰਜਾਬ ਨੂੰ ਇੱਕ ਵਿਸ਼ੇਸ਼ ਬੱਚੇ ਦੀ ਤੌਰ ਤੇ ਸੈਂਟਰ ਨੂੰ ਜਿਹੜਾ ਟਰੀਟ ਕਰਨਾ ਪੈਣਾ। ਉਧਰ ਮਨੀਪੁਰ ਦੀ ਸਥਿਤੀ ਵੀ ਇਹੋ ਜਿਹੀ ਹੈ। ਮਨੀਪੁਰ ਨੂੰ ਕਿੰਨਾ ਚਿਰ ਇਹਨਾਂ ਨੇ ਅੱਗ ਦੇ ਵਿੱਚ ਸੜਨ ਦਿੱਤਾ ਔਰ ਹੁਣ ਜਾ ਕੇ ਉਧਰ ਧਿਆਨ ਦਿੱਤਾ। ਇਸ ਕਰਕੇ ਪੰਜਾਬ ਦਾ ਜਿਹੜਾ ਮੁੱਦਾ ਹੈ ਚੰਡੀਗੜ੍ਹ, ਇਹ ਜੇਕਰ ਕੋਈ ਸਰਕਾਰ, ਬਲਵਿੰਦਰ ਜੀ, ਇਸ ਵਕਤ ਮੈਂ ਸਮਝਦਾ ਕਿ ਇਸ ਵਕਤ ਅਗਰ ਚੰਡੀਗੜ੍ਹ ਦਾ ਪਾਣੀਆਂ ਦਾ ਮੁੱਦਾ ਹੱਲ ਨਹੀਂ ਕਰਦੀ ਤਾਂ ਇਹ ਭਵਿੱਖ ਦੇ ਵਿੱਚ ਸਾਰੀਆਂ ਸਰਕਾਰਾਂ ਨੂੰ ਇਹ ਲੱਗਣਾ ਕਿ ਪੰਜਾਬ ਨੂੰ ਇਸੇ ਤਰ੍ਹਾਂ ਤੁਸੀਂ ਬਲਦੀ ਦੇ ਬੁੱਥੇ ਦੇ ਕੇ ਰੱਖੋ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ। ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।